ਇਹ ਸ਼ਰਤ ਇੰਨੀ ਡਿਬਾਰਡ ਸੀ ਵੀ ਜਿਹੜਾ ਨਸ਼ਾ ਬੰਦ ਕਰੋ ਚਿੱਟਾ ਵੇਚਣ ਵਾਲਿਆਂ ਤੇ ਕਾਰਵਾਈ ਕਰੋ ਤੇ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਇੱਕ ਚਿੱਠੀ ਸੀਗੀ ਗੁਪਤ ਇਹਦੇ ਵਿੱਚ 20 ਤੋਂ 25 ਜਿਹੜੇ ਨਸ਼ਾ ਤਸਕਰ ਸੀਗੇ ਵੇਚਣ ਵਾਲੇ ਸੀਗੇ ਉਹਦੇ 'ਚ ਔਰਤਾਂ ਵੀ ਸ਼ਾਮਲ ਆ ਪਰ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਜਿਹੜਾ ਬੰਦਾ ਆਵਾਜ਼ ਚੱਕਦਾ ਸੀਗਾ ਉਹਨੂੰ ਚੱਕ ਕੇ ਨੇ ਅੰਦਰ ਪਾੜਤਾ ਦਈ ਇਹ ਹੋਇਆ ਵੀ ਸਾਡੇ ਤੇ ਪਰਚੇ ਹੋਏ ਠੀਕ ਆ ਉਸ ਤੋਂ ਬਾਅਦ ਸੋਨੀ ਢੱਲਾ ਤੇ ਮੈਂ ਸੀ ਇੱਕ A1 ਚੈਨਲ ਸੀ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਕੋਠੀ ਦੇ ਕੋਲ ਇੱਕ ਸਟੰਗ ਕੀਤੀ ਬੰਦਾ ਕੀ ਕਹਿ ਲਾਰਿਆ ਸੀ ਅਸੀਂ ਇਹ ਨਹੀਂ ਕਿਹਾ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਵਕਾਰੇ ਨਹੀਂ ਮਿਲਿਆ ਅਸੀਂ ਕਿਹਾ ਸੀ ਵੀ ਉਹਨਾਂ ਦੇ ਘਰ ਦੇ ਨੇੜੇ ਚਿੱਟਾ ਵੇਖਦਾ ਛਰਿਆ ਤਾਂ ਉਹਨਾਂ ਨੇ ਸਾਡੇ ਤੇ ਮਾਰਨ ਦਾ ਕੇਸ ਕੀਤਾ ਸਿੱਕਕਲੀਆਂ ਪਾਉਂਦੇ ਸੀ ਕਾਲੀ ਦਲ ਸਰਕਾਰ ਵੇਲੇ ਚਲੋ ਮੰਨਿਆ ਕਾਲੀ ਵਕਾਉਂਦੇ ਠੀਕ ਆ ਕਾਂਗਰਸੀਆਂ ਨੇ ਵਕਾਇਆ ਹੁਣੇ ਯਾਰ ਹੁਣ ਕੌਣ ਮੁਕਾਰਿਆ ਗਲੀਆਂਾਂ ਦੀ ਸ਼ਰ੍ਹਾਾਂ ਵੇਖੀ ਜਾਂਦਾ ਬਈ ਯਾਰ ਠੀਕ ਆ ਇੱਥੋਂ ਤੱਕੇ ਛੋਡੇ ਆਪਦੇ ਵਿੱਚ ਥੋੜੇ ਬੋਤੇ ਲੱਗੇ ਪਏ ਆ ਠੀਕ ਆ ਫੰਡ ਫੰਡ ਦਿਓ ਤੇ ਕੰਮ ਚੱਲ ਜਾਂਦਾ ਦਰਅਸਲ ਮੈਂ ਕਵਰੇਜ ਕਰਨ ਦੇ ਲਈ ਆਇਆ ਸੀ ਉਹਦੇ ਨਾਲ ਨਾਲ ਆਪਣੇ ਮੇਰੇ ਇਕੱਲੇ ਦਾ ਫਰਜ ਨਹੀਂ ਸਾਰਿਆਂ ਦਾ ਫਰਜ ਆ ਹਨਾ ਨਸ਼ਾ ਇੱਕ ਬਿਮਾਰੀ ਨਹੀਂ ਬਹੁਤ ਵੱਡੀ ਬਰਾਈ ਵੀ ਆ ਭਾਈ ਲਗਾਤਾਰ ਜਿਹੜੀ ਆਪਣੇ ਘਰ ਹੈ ਆਪਣੀ ਜਵਾਨੀ ਹੈ ਠੀਕ ਹੈ ਉਹਨੂੰ ਖਾ ਰਹੀ ਆ ਤਾਂ ਮਾਜੋਗ ਮੁੱਖ ਮੰਤਰੀ ਸਾਹਿਬ ਹੈ ਪਹਿਲਾਂ ਕੈਪਟਨ ਆਏ ਉਹ ਕਹਿੰਦੇ 4 ਹਫ਼ਤੇ ਚ ਬੰਦ ਕਰ ਦਿਆਂਗੇ ਇਹ ਵੀ ਐ ਚੁਟਕੀ ਜੀ ਮਾਰ ਕੇ ਕਹਿੰਦੇ ਸੀ ਜਦੋਂ ਸਾਡੀ ਸਰਕਾਰ ਆਈ ਤੇ ਨਸ਼ਾ ਵਿਚਗੜਾ ਨਿਕਾ ਤਾਂ ਕਾਰਵਾਈ ਕਰਾਂਗੇ ਪਹਿਲਾਂ ਜਿਹੜੀਆਂ ਉਹ ਸੀਟੀ ਜੀ ਮਾਰਦੇ ਹੁੰਦੇ ਸੀਗੇ ਇਦੋਂ ਚੋੜਾ ਹੁੰਦਾ ਸੀਗਾ ਤਾਂ ਵੀ ਤੁਸੀਂ ਸਾਨੂੰ ਮੌਕਾ ਦਿੰਦਾ ਮੈਂ ਬੋਲਣ ਦਾ ਤੁਸੀਂ ਬੋਲ ਲਓ ਠੀਕ ਹੈ ਬਈ ਹੁਣ ਦੇਣ ਕਾ ਮੌਕਾ ਲੋਕਾਂ ਨੂੰ ਬੋਲਣ ਵਾਸਤੇ ਮੈਂ ਇੱਕ ਲੋਕਾਂ ਕੰਨੀ ਕਰਨ ਕਾ ਹੁਣ ਨਹੀਂ ਕਰਦੇ ਅਸੀਂ ਆਦੇ ਆ ਵੀ ਜਿਹੜਾ ਲਗਾਤਾਰ ਚਿੱਟੇ ਦੇ ਖਿਲਾਫ ਹੈ ਠੀਕ ਹੈ ਅਸੀਂ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਪੁਲਿਸ ਪ੍ਰਸ਼ਾਸਨ ਚੁੱਪ ਹੈ ਤੁਸੀਂ ਡਿਟੇਲ ਕਢਾ ਕੇ ਵੇਖ ਲਓ ਆ ਜਿਹੜੇ 6-7 ਮਹੀਨੇ ਨੇ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਕਿਹੜਾ ਵੱਡਾ ਚਿੱਟੇ ਤਸਕਰ ਨੂੰ ਫੜਿਆ ਕਿਹੜੇ ਤੇ ਕਾਰਵਾਈ ਕੀਤੀ ਆ ਮੇਰੀ ਸਿਰਫ ਐਨੀ ਡਿਵਾਰਡ ਸੀ ਵੀ ਜਿਹੜਾ ਨਸ਼ਾ ਬੰਦ ਕਰੋ ਚਿੱਟਾ ਵੇਚਣ ਵਾਲਿਆਂ ਤੇ ਕਾਰਵਾਈ ਕਰੋ ਤੇ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਇੱਕ ਚਿੱਠੀ ਸੀਗੀ ਗੁਪਤ ਇਹਦੇ ਵਿੱਚ 20 ਤੋਂ 25 ਜਿਹੜੇ ਨਸ਼ਾ ਤਸਕਰ ਸੀਗੇ ਵੇਚਣ ਵਾਲੇ ਸੀਗੇ ਉਹਦੇ 'ਚ ਔਰਤਾਂ ਵੀ ਸ਼ਾਮਲ ਆ ਠੀਕ ਆ ਉਹ ਨਾਂ ਸੀਗੇ ਸ਼ਹਿਰ ਦੇ ਸੀਗੇ ਕੁਝ ਪਿੰਡਾਂ ਦੇ ਸੀ ਆਪਾਂ ਮੁੱਖ ਮੰਤਰੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਤੱਕ ਪਹੁੰਚ ਗਏ ਵੀ ਉਹਨਾਂ ਤੇ ਕਾਰਵਾਈ ਹੋਵੇ ਪਰ ਉਹਨਾਂ ਤੇ ਕਾਰਵਾਈ ਕਰਨ ਦੀ بجائے ਜਿਹੜਾ ਬੰਦਾ ਆਵਾਜ਼ ਚੱਕਦਾ ਸੀਗਾ ਉਹਨੂੰ ਚੱਕ ਕੇ ਇਹਨੇ ਅੰਦਰ ਤਾੜਤਾ ਬਾਈ ਜਿਵੇਂ ਐਸ ਐਸਪੀ ਆ ਗਏ ਹਨ ਤੇ ਨਾਲ ਮੈਡਮ ਰਵਿੰਦਰ ਕੌਰ ਜੀ ਆ ਗਏ ਤੇ ਡੀਐਸਪੀ ਪੰਨੂ ਸਾਹਿਬ ਆ ਗਏ ਉਹ ਮੇਰੀ ਨਿਗਰਾਨੀ ਰੱਖ ਰਹੇ ਸੀ ਵੀ ਕਿਤੇ ਸਾਥੋਂ ਨਿਕਲ ਕੇ ਭਗਵਾਨ ਜੀ ਤੁਹਾਨੂੰ ਸਵਾਲ ਨਾ ਕਰ ਦੇ ਯਾਰ ਆ ਹਾਲ ਐਖ ਲਓ ਤੁਸੀਂ ਹਾਂ ਇੱਕ ਪਾਸੇ ਤਾਂ ਕਹਿੰਦੇ ਸਵਾਲ ਕਰੋ ਪਾਸੇ ਤਾਂ ਬਾਈ ਸਾਨੂੰ ਸਵਾਲ ਵੀ ਨਹੀਂ ਕਰਦੇ ਕੁਝ ਨਹੀਂ ਕਰਦੇ ਅਸੀਂ ਸਵਾਲ ਨਹੀਂ ਕਰਦੇ ਅੱਜ ਤਾਂ ਸਿਰਫ ਬੰਦੇ ਲਫਾਫੇ ਚ ਠੀਕ ਹੈ ਇੱਕ ਲਫਾਫਾ ਦੇਣ ਦੀ ਕੋਸ਼ਿਸ਼ ਕੀਤੀ ਵੀ ਭਾਈ ਤੁਸੀਂ ਚਿੱਟੇ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਲਓ ਪੁਲਿਸ ਪ੍ਰਸ਼ਾਸਨ ਬੰਦ ਆਪਾਂ ਨੂੰ ਕਰੀ ਜਾਂਦਾ ਚਿੱਟਿਆਂ ਤੇ ਕਾਰਵਾਈ ਕਰਨੀ ਚਾਹੀਦੀ ਆ ਪਰ ਉਹ ਮੇਰੇ ਅਰਗੇ ਪੱਤਰਕਾਰਾਂ ਤੇ ਜਿਹੜੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਅਸੀਂ ਆਵਾਜ਼ ਬੁਲੰਦ ਕਰਦੇ ਰਹੇ ਆ ਭਾਵੇਂ ਕੈਪਟਨ ਸਰਕਾਰ ਸੀ ਭਾਵੇਂ ਕਾਲੀ ਸਰਕਾਰ ਸੀ ਭਾਈ ਜੀ ਅਸੀਂ ਆਵਾਜ਼ ਬੁਲੰਦ ਕੀਤੀ ਆ ਕਾਂਗਰਸ ਸਰਕਾਰ ਦੇ ਵੀ ਤਾਂ ਸਾਨੂੰ ਨਾਮ ਬਹੁਤ ਵੱਡੇ ਮਿਲੇ ਆ 23 24 ਕਮੇਟੀਆਂ ਚ ਲੈਣ ਸੀ ਪ੍ਰਵੀਨ ਬਾਂਸਲ ਸੀ ਗਿੱਦੜਵੇ ਤੋਂ ਨਸ਼ਾ ਰੋਕੂ ਨਿਗਰਾਨ ਕਮੇਟੀਆਂ ਚ ਚਲਾਉਣਾ ਸੀ ਉਦੋਂ ਸਾਡੇ ਤੇ ਇਹ ਹੋਇਆ ਵੀ ਸਾਡੇ ਤੇ ਪਰਚੇ ਹੋਏ ਠੀਕ ਆ ਉਦੋਂ ਬਾਅਦ ਸੋਨੀ ਢੱਲਾ ਤੇ ਮੈਂ ਸੀ ਇੱਕ A1 ਚੈਨਲ ਸੀ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਕੋਠੀ ਦੇ ਕੋਲ ਇੱਕ ਸਟ੍ਰਿੰਗ ਕੀਤੀ ਬੰਦਾ ਟੀਕੇ ਲਾ ਰਿਆ ਸੀ ਅਸੀਂ ਇਹ ਨਹੀਂ ਕਿਹਾ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਵਕਾਰੇ ਨਾ ਹੀ ਨਹੀਂ ਲਿਆ ਅਸੀਂ ਕਿਹਾ ਸੀ ਵੀ ਉਹਨਾਂ ਦੇ ਘਰ ਦੇ ਨੇੜੇ ਚਿੱਟਾ ਵੇਖਦਾ ਸ਼ਰਮ ਤਾਂ ਉਹਨਾਂ ਨੇ ਸਾਡੇ ਤੇ ਮਾਨਨ ਦਾ ਕੇਸ ਕੀਤਾ ਮਾਨਯੋਗ ਅਦਾਲਤ ਨੇ ਉਹ ਸਾਡੇ ਹੱਕਦ ਕੀਤਾ ਠੀਕ ਹੈ ਜੇ ਅਸੀਂ ਸੱਚੇ ਸੀ ਸਾਡੇ ਹੱਕ 'ਚ ਹੋਇਆ ਨਾ ਕਹਿਣ ਦਾ ਮਤਲਬ ਹੈ ਸਰਕਾਰਾਂ ਬਦਲਦੀਆਂ ਢਾਂਚਾ ਜਿਹੜਾ ਉਹ ਲਗਾਤਾਰ ਉਵੇਂ ਦਾ ਉਵੇਂ ਆ ਬਾਈ ਬਦਲ ਦੀ ਲੋੜ ਐ ਨੂੰ ਮੇਰੇ ਅੱਗੇ ਇਹ ਆ ਵੀ ਮੁੱਖ ਮੰਤਰੀ ਸਾਹਿਬ ਇਹ ਚਿੱਠੀ ਨਹੀਂ ਲੈ ਕੇ ਗਏ ਕੋਈ ਗੱਲ ਨਹੀਂ ਜੇ ਫੜ ਕੇ ਇੱਥੋਂ ਹੋਥੇ ਜਾਂਦੇ ਪਾਰ ਜਾਂਦੇ ਯਾਰ ਮੈਨੂੰ ਹੌਸਲਾ ਹੋ ਜਾਂਦਾ ਹੈ ਨਾ ਵੀ ਉਹ ਸਾਡੇ ਧੀਆ ਪੁੱਤਾਂ ਦੇ ਬਾਰੇ ਸੋਚ ਰਹੇ ਆ ਜਿਨ੍ਹਾਂ ਦੇ ਜਿਹੜਾ ਬਲੱਡ ਐ ਬਲੱਡ ਦੇ ਵਿੱਚ ਚਿੱਟਾ ਭਰਿਆ ਜਾ ਰਿਹਾ ਯਾਰ ਤੁਸੀਂ ਕਿੱਕਲੀਆਂ ਪਾਉਂਦੇ ਸੀ ਕਾਲੀ ਦਲ ਸਰਕਾਰ ਵੇਲੇ ਚਲੋ ਮੰਨਿਆ ਕਾਲੀ ਵਕਾਉਂਦੇ ਠੀਕ ਆ ਕਾਂਗਰਸੀਆਂ ਨੇ ਵਕਾਇਆ ਹੁਣੇ ਯਾਰ ਹੁਣ ਕੌਣ ਮਕਾ ਰਿਆ ਮੈਂ ਤੇ ਪੁੱਛਦਾ ਵੀ ਹੁਣ ਕੀ ਦੇ ਤੇ ਆਸਰੇ ਵੇਖ ਰਿਹਾ ਤੁਸੀਂ ਕਹਿੰਦੇ ਸੀ ਮੈਂਟਲ ਸਕੈਂਟਾਂ ਚ ਕੰਮ ਹੋਊਗਾ ਹੁਣ ਕਿਉਂ ਨਹੀਂ ਹੋ ਰਿਹਾ ਗਲੀਆਂ ਚ ਸ਼ਰ੍ਹਾਂ ਵਿਕੀ ਜਾਂਦਾ ਬਾਈ ਯਾਰ ਠੀਕ ਆ ਇੱਥੋਂ ਤੱਕ ਕਿ ਸੋਡੇ ਆਪਦੇ ਵਿੱਚ ਥੋੜੇ ਬੋਤੇ ਲੱਗੇ ਪਏ ਆ ਠੀਕ ਆ ਫੰਡ ਫੰਡ ਦਿਓ ਤੇ ਕੰਮ ਚੱਲ ਜਾਂਦਾ ਸੋ ਐਨੀ ਗੱਲ ਬਾਤ ਸੀ ਬਾਈ ਜੋ ਹੋਈ ਆ ਇਸ ਤੋਂ ਬਾਅਦ ਮੇਰਾ ਅਗਲਾ ਸਟੈਪ ਇਹ ਰਹੂਗਾ ਜਿਹੜੇ ਇੱਥੋਂ ਦੇ ਉਮੀਦਵਾਰ ਨੇ ਉਹਨਾਂ ਨੂੰ ਵੀ ਚਿੱਠੀ ਦੇਵਾਂ ਠੀਕ ਆ ਅ ਵੀ ਉਹ ਮਾਨਜੋਗ ਮੁੱਖ ਮੰਤਰੀ ਦੀ ਕਿਰਪਾਹ ਚ ਦੀ ਕਰਨ ਦੇਖਦੇ ਆ ਉਹਨਾਂ ਨੂੰ ਮਿਲ ਦਿੰਦੇ ਆ